ਕਿਉਂਕਿ ਅਸੀਂ ਅੰਦੋਲਨ ਕਰਨਾ ਹੁੰਦਾ, ਜੇ ਕਿਸੇ ਨਾਲ ਧੱਕਾ ਹੋਇਆ ਹੋਵੇ ਉੱਥੇ ਅਸੀਂ ਖੜਨਾ ਹੁੰਦਾ। ਅਸੀਂ ਤਾਂ 3 ਸਾਲ ਪਹਿਲਾਂ ਦੇ ਹੀ ਜਦ ਮੋਰਚਾ ਲੱਗਿਆ ਸਾਡੇ ਤਾਂ ਅਸੀਂ ਤਾਂ ਉਦੋਂ ਦੇ ਹੀ ਪਹੁੰਚੇ ਹੋਏ ਹਾਂ ਉੱਥੇ। ਅੱਜ ਵੀ ਸਾਡੀਆਂ ਟਰਾਲੀਆਂ ਖੜੀਆਂ, ਸਾਡਾ ਦਫ਼ਤਰ ਕਾਇਮ ਆ, ਸਾਡੇ ਉੱਥੇ ਪੱਕੇ ਡਿਊਟੀ ਲੱਗਦੀ ਆ। ਜਦ ਇਹਨਾਂ ਦੀ ਸਰਕਾਰ ਨਹੀਂ, ਇਹ ਨਹੀਂ ਧਰਨੇ ਲਾਉਂਦੇ ਰਹੇ, ਇਹ ਨਹੀਂ ਦਿੱਲੀ ਬੈਠਦੇ ਰਹੇ। ਅਸੀਂ ਤਾਂ ਲੋਕਾਂ ਲਈ ਲੜਾਈ ਲੜ ਰਹੇ ਹਾਂ, ਅਸੀਂ ਕੋਈ ਆਪਦੀ ਲੜਾਈ ਨਹੀਂ ਲੜ ਰਹੇ। ਨਹੀਂ, ਕੌਮੀ ਇਨਸਾਫ ਮੋਰਚੇ ਨਾਲ ਅਸੀਂ ਖੜੇ ਹਾਂ। ਸਾਰੀਆਂ ਧਿਰਾਂ ਅੱਜ ਆਈਆਂ ਹੋਈਆਂ ਨੇ। ਇਹ ਸਾਰੇ ਪੰਜਾਬੀਆਂ ਦਾ, ਸਾਰੇ ਲੋਕਾਂ ਦਾ ਇਹ ਮਸਲਾ, ਇਹਨੂੰ ਸਰਕਾਰ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਨਹੀਂ ਤਾਂ ਜਿਵੇਂ ਅੰਦੋਲਨ ਅੱਗੇ ਬਣਿਆ ਸੀ, ਉਵੇਂ ਹੀ ਲੋਕ ਸੜਕਾਂ ਤੇ ਆਉਣ ਨੂੰ ਤਿਆਰ ਆ। ਇੱਕ ਆਉਣ ਵਾਲੇ ਦਿਨਾਂ 'ਚ ਇੱਕ ਵੱਡੇ ਅੰਦੋਲਨ ਦੀ ਤਿਆਰੀ ਹੋ ਚੁੱਕੀ ਹੈ।
ਆਪਣੇ ਜਥੇ ਨੂੰ, ਆਪਣੇ ਦਲ ਬਲ ਨੂੰ ਲੈ ਕੇ ਆਏ ਨੇ, ਖਫਾ ਦਿਖ ਰਹੇ ਨੇ ਅੱਜ। ਅੱਜ ਕਹਿੰਦੇ ਕਿ ਜਿਨ੍ਹਾਂ ਨੇ ਉਹ ਕੌਮੀ ਇਨਸਾਫ ਮੋਰਚਾ ਲਾਇਆ ਸੀਗਾ, ਜਿਹੜੇ ਲੀਡਰ ਸੀਗੇ, ਉਹ ਅੱਜ ਉੱਥੇ ਨਹੀਂ ਨੇ। ਉਹਨਾਂ ਨੂੰ ਬੋਲਣਾ ਚਾਹੀਦਾ, ਡਟੇ ਰਹਿਣਾ ਚਾਹੀਦਾ। ਉਹ ਆਪ ਉੱਥੇ ਮੋਰਚਾ ਲਵਾ ਕੇ ਕਹਿੰਦੇ ਅਸੀਂ ਉੱਥੇ ਡਟੇ ਹੋਏ ਹਾਂ, ਨਿਹੰਗ ਜਿਹੜਾ ਜਥਾ ਉੱਥੇ ਡਟਿਆ ਹੋਇਆ, ਪਰ ਜਿਹੜੇ ਲੀਡਰ ਨੇ ਉਹ ਉੱਥੇ ਅੱਜ ਨਹੀਂ ਦਿਖਾਈ ਦੇ ਰਹੇ। ਕਹਿੰਦੇ ਸਾਨੂੰ 2.75 ਸਾਲ ਹੋ ਗਏ, ਅਸੀਂ ਲਗਾਤਾਰ ਉੱਥੇ ਡਟੇ ਹੋਏ ਹਾਂ। ਕਹਿੰਦੇ ਇਸ ਤਰੀਕੇ ਦੇ ਨਾਲ ਗੱਲਾਂ ਨਹੀਂ ਹੁੰਦੀਆਂ ਕਿ ਤੁਸੀਂ ਸਰਕਾਰਾਂ ਦੇ ਨਾਲ ਟੇਬਲ ਤੇ ਬੈਠ ਕੇ ਕੋਈ ਹੋਰ ਗੱਲ ਕਰ ਆਓ ਤੇ ਹੋਰ ਕੋਈ ਹੋਰ ਗੱਲ ਕਰ ਲਓ। ਕਹਿੰਦੇ ਜੇ ਕੋਈ ਵਾਕਈ ਮੋਰਚਾ ਜਿੱਤਣਾ ਹੈ ਤੇ ਮੋਰਚੇ ਦੇ ਵਿੱਚ ਡਟੇ ਹੀ ਰਹਿਣਾ ਪਏਗਾ। ਉਹ ਰਾਜਾ ਰਾਜ ਸਿੰਘ ਜੀ ਕਿਉਂਕਿ ਨਿਹੰਗ ਜਥੇਬੰਦੀ ਨੂੰ ਦੇ ਸਰਪ੍ਰਸਤ ਨੇ, ਇਸ ਕਰਕੇ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਗੱਲ ਕਹੀ ਹੈ ਤੇ ਅੱਜ ਉਹ ਵੀ ਪਰ ਇਸ ਮੋਰਚੇ ਤੇ ਆਏ ਨੇ, ਪਰ ਕਾਫੀ ਖਫਾ ਦਿਖਾਈ ਦੇ ਰਹੇ ਨੇ। ਨਾਲ ਹੀ ਕਹਿੰਦੇ ਵੀ ਜਿੱਥੋਂ ਤੱਕ ਅੱਗੇ ਬੈਰੀਕੇਡ ਲੱਗੇ ਦੀ ਗੱਲ ਹੈਗੀ ਹੈ, ਬੈਰੀਕੇਡ ਤਾਂ ਕਹਿੰਦੇ ਕਈ ਸਾਲ ਪਹਿਲੇ ਵੀ ਲੱਗੇ ਹੋਏ ਸੀ ਜਦੋਂ ਕਿਸਾਨ ਇੱਥੇ ਆ ਕੇ ਬੈਠ ਗਏ ਸੀਗੇ। ਤੇ ਉਹ ਕਹਿੰਦੇ ਕਿ ਇਹ ਪਹਿਲੇ ਹੀ ਕਿਉਂ ਕਹਿ ਕੇ ਆਉਂਦੇ ਨੇ ਕਿ ਜਿੱਥੇ ਵੀ ਬੈਠਣ ਨੂੰ ਕਹੋਗੇ ਅਸੀਂ ਉੱਥੇ ਹੀ ਬਹਿ ਜਾਂਗੇ। ਕਹਿੰਦੇ ਕਿਉਂ ਨਹੀਂ ਜਿਹੜਾ ਸੰਘਰਸ਼ ਹੈਗਾ ਉਹ ਪਾਰ ਤੱਕ ਜਾਂਦੇ। ਫਿਰ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੀ ਵੀ ਗੱਲ ਇੱਥੇ ਰੱਖੀ ਹੈ। ਪੰਜਾਬ ਯੂਨੀਵਰਸਿਟੀ ਦੀ ਗੱਲ ਰੱਖਦੇ ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਉੱਥੇ ਜੇ ਬੈਰੀਕੇਡ ਲਾਏ ਗਏ ਜਾਂ ਸਾਨੂੰ ਉੱਥੇ ਰੋਕਿਆ ਵੀ ਗਿਆ ਤੇ ਉਹਦੇ ਬਾਵਜੂਦ, ਰੋਕਣ ਦੇ ਬਾਵਜੂਦ ਵੀ ਜਿਹੜਾ ਸੀਗਾ ਉਹ ਪਾਰ ਜਾ ਕੇ ਉੱਥੋਂ ਜਿਹੜੇ ਸੀਗੇ ਅਸੀਂ ਮੋਰਚਾ ਜਿਹੜਾ ਉਹ ਮਤਲਬ ਕਿ ਅੰਦਰ ਵੜੇ ਆ ਪੂਰੇ ਤਰੀਕੇ ਦੇ ਨਾਲ। ਇਹ ਗੱਲ ਅੱਜ ਰਾਜਾ ਰਾਜ ਸਿੰਘ ਨੇ ਅੱਜ ਇੱਥੇ ਸ਼ੰਭੂ ਬਾਰਡਰ ਤੇ ਆਪਣੇ ਦਲਬਲ ਦੇ ਨਾਲ ਆਏ ਨੇ ਔਰ ਉਹਨਾਂ ਨੇ ਇਹ ਗੱਲ ਕਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਸ਼ੰਭੂ ਬਾਰਡਰ। ਤੁਸੀਂ ਦੇਖਦੇ ਰਹੋ D5 channel Punjabi. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Lakhvir Singh Lakhowal ਵੀ ਕੌਮੀ ਇਨਸਾਫ ਮੋਰਚਾ ਦਾ ਜਿਹੜਾ ਇੱਕ ਦਿੱਤਾ ਹੋਇਆ ਕਾਲ ਦਿੱਤੀ ਹੋਈ ਹੈ ਇੱਥੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਉੱਥੇ ਆਏ ਹੋਏ ਨੇ ਆਪਣੇ ਜਥੇਬੰਦੀ ਦੇ ਨਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਪਣੇ ਨਾਲ ਸਹਿਯੋਗੀਆਂ ਨਾਲ। ਲੱਖੋਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਆਪਾਂ ਬਿੱਟੂ ਦੇ ਬਿਆਨ ਤੋਂ ਹੀ ਸ਼ੁਰੂ ਕਰ ਲੈਂਦੇ ਆ। ਰਵਨੀਤ ਬਿੱਟੂ ਕਹਿੰਦੇ ਵੀ ਹਰ ਕਿਤੇ ਹੀ ਪਹੁੰਚ ਜਾਂਦੇ ਆ ਸਾਰੇ ਜਿੰਨੇ ਵੀ ਅੰਦੋਲਨਕਾਰੀ ਨੇ।
ਕਿਉਂਕਿ ਅਸੀਂ ਅੰਦੋਲਨ ਕਰਨਾ ਹੁੰਦਾ, ਜੇ ਕਿਸੇ ਨਾਲ ਧੱਕਾ ਹੋਇਆ ਹੋਵੇ ਉੱਥੇ ਅਸੀਂ ਖੜਨਾ ਹੁੰਦਾ। ਅਸੀਂ ਤਾਂ 3 ਸਾਲ ਪਹਿਲਾਂ ਦੇ ਹੀ ਜਦ ਮੋਰਚਾ ਲੱਗਿਆ ਸਾਡੇ ਤਾਂ ਅਸੀਂ ਤਾਂ ਉਦੋਂ ਦੇ ਹੀ ਪਹੁੰਚੇ ਹੋਏ ਹਾਂ ਉੱਥੇ। ਅੱਜ ਵੀ ਸਾਡੀਆਂ ਟਰਾਲੀਆਂ ਖੜੀਆਂ, ਸਾਡਾ ਦਫ਼ਤਰ ਕਾਇਮ ਆ, ਸਾਡੇ ਉੱਥੇ ਪੱਕੇ ਡਿਊਟੀ ਲੱਗਦੀ ਆ। ਤੇ ਇਹਨਾਂ ਨੂੰ ਕੀ ਤਕਲੀਫ ਹੁੰਦੀ ਆ? ਜਦ ਇਹਨਾਂ ਦੀ ਸਰਕਾਰ ਨਹੀਂ, ਇਹ ਨਹੀਂ ਧਰਨੇ ਲਾਉਂਦੇ ਰਹੇ, ਇਹ ਨਹੀਂ ਦਿੱਲੀ ਬੈਠਦੇ ਰਹੇ। ਅਸੀਂ ਤਾਂ ਲੋਕਾਂ ਲਈ ਲੜਾਈ ਲੜ ਰਹੇ ਹਾਂ, ਅਸੀਂ ਕੋਈ ਆਪਦੀ ਲੜਾਈ ਨਹੀਂ ਲੜ ਰਹੇ। ਤੇ ਲੋਕਾਂ ਦੀ ਲੜਾਈ ਲਈ ਜਿੱਥੇ ਲੋਕਾਂ ਨਾਲ ਧੱਕਾ ਹੋਊ ਤਾਂ ਉੱਥੇ ਅਸੀਂ ਪਹੁੰਚਾਂਗੇ।
ਜੀ, ਜਦੋਂ ਇਹ ਕਾਲ ਸੀਗੀ ਦਿੱਤੀ ਵੀ ਸ਼ੰਭੂ ਬਾਰਡਰ ਜਾਣਾ ਹੈ, ਪਹਿਲੇ ਇੱਥੇ ਜਿਹੜੇ ਸੀਗੇ ਤੁਸੀਂ ਕਿਸਾਨ ਇੱਥੇ ਤੁਸੀਂ ਸਾਰੇ ਬੈਠੇ ਹੋਏ ਸੀਗੇ, ਫਿਰ ਹੁਣ ਜਦੋਂ ਆਹ ਕਾਲ ਦਿੱਤੀ ਹੈ, ਕਿੱਦਾਂ ਕੋਆਰਡੀਨੇਸ਼ਨ ਕਮੇਟੀ ਕੋਈ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਉਹ ਕੀਤਾ? ਕਿਉਂਕਿ ਰਾਜਾ ਰਾਜ ਸਿੰਘ ਜਿਹੜੇ ਕਿ ਨਿਹੰਗ ਜਥੇਬੰਦੀ ਦੇ ਨੇ, ਬੈਠੇ ਹੋਏ ਨੇ ਮੋਰਚੇ 'ਚ 2.75 ਸਾਲ ਤੋਂ, ਉਹਨਾਂ ਨਾਲ ਗੱਲਬਾਤ ਹੋਣੀ ਸਾਡੀ ਹੋਈ ਹੈ, ਬੜੇ ਅੱਜ ਕਾਫੀ ਜ਼ਿਆਦਾ ਗੁੱਸੇ 'ਚ ਨੇ। ਉਹ ਕਹਿੰਦੇ ਵੀ ਮੋਰਚੇ ਲਾਉਣ ਵਾਲੇ ਆਪ ਤਾਂ ਭੱਜ ਗਏ, ਉੱਥੇ ਕੋਈ ਬੰਦਾ ਦਿਖਦਾ ਨਹੀਂ ਹੈਗਾ, ਅਸੀਂ ਤਾਂ ਫੇਰ ਟਿਕੇ ਹੋਏ ਆ। ਕਹਿੰਦੇ ਕੌਮੀ ਇਨਸਾਫ ਮੋਰਚੇ ਦੀ ਗੱਲ ਕੋਈ ਛੋਟੀ ਵੱਡੀ ਨਹੀਂ ਹੈਗੀ, ਕਹਿੰਦੇ ਐਦਾਂ ਨਹੀਂ ਮੋਰਚੇ ਜਿੱਤੇ ਜਾਂਦੇ ਜਿਵੇਂ ਐ ਵੀ ਜੇ ਲਾਇਆ ਸੀ ਤਾਂ ਫਿਰ ਉੱਥੇ ਬਣ ਕੇ ਰਹੋ।
ਨਹੀਂ, ਕੌਮੀ ਇਨਸਾਫ ਮੋਰਚੇ ਨਾਲ ਅਸੀਂ ਖੜੇ ਹਾਂ। ਸਾਰੀਆਂ ਧਿਰਾਂ ਅੱਜ ਆਈਆਂ ਹੋਈਆਂ ਨੇ ਤਕਰੀਬਨ, ਐਸਕੇਐਮ ਦੀਆਂ, ਗੈਰ ਰਾਜਨੀਤਿਕ, ਦੂਸਰਾ ਐਸਕੇਐਮ, ਪੰਥਕ ਧਿਰਾਂ, ਬਾਬਾ ਜੀ ਸਾਡੇ ਤੇ ਪੰਜਾਬੀਆਂ ਨਾਲ ਪਿਆਰ ਕਰਨ ਵਾਲੇ। ਇਹ ਨਹੀਂ ਵੀ ਇਕੱਲੇ ਸਿੱਖਾਂ ਦਾ ਮਸਲਾ, ਹਿੰਦੂ ਵੀਰ ਵੀ ਸਾਡੇ ਨਾਲ ਲੁਧਿਆਣੇ ਤੋਂ ਜਿਹੜੇ ਨੇ ਇੰਡਸਟਰੀਇਸਟ ਉਹ ਵੀ ਆਏ ਆ, ਉਹਨਾਂ ਨੇ ਸਾਨੂੰ ਮਦਦ ਵੀ ਕੀਤੀ ਹੈ, ਬੱਸਾਂ ਵੀ ਦਿੱਤੀਆਂ ਨੇ। ਤੇ ਇਸ ਲਈ ਇਹ ਸਾਰੇ ਪੰਜਾਬੀਆਂ ਦਾ, ਸਾਰੇ ਲੋਕਾਂ ਦਾ ਇਹ ਮਸਲਾ, ਇਹਨੂੰ ਸਰਕਾਰ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਨਹੀਂ ਤਾਂ ਜਿਵੇਂ ਅੰਦੋਲਨ ਅੱਗੇ ਬਣਿਆ ਸੀ ਉਵੇਂ ਹੀ ਲੋਕ ਸੜਕਾਂ ਤੇ ਆਉਣ ਨੂੰ ਤਿਆਰ ਆ। ਇੱਕ ਆਉਣ ਵਾਲੇ ਦਿਨਾਂ 'ਚ ਇੱਕ ਵੱਡੇ ਅੰਦੋਲਨ ਦੀ ਤਿਆਰੀ ਹੋ ਚੁੱਕੀ ਹੈ।
ਪਰ ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਸਾਰੇ ਹਾਲਾਤ ਨੇ, ਕਹਿੰਦੇ ਗੱਲਾਂ ਗੁੱਲਾਂ ਕਰਕੇ ਚਲੇ ਜਾਂਦੇ ਨੇ ਲੀਡਰ ਲੂਡਰ, ਇੱਥੇ 2 ਘੰਟੇ 3 ਘੰਟੇ ਇੱਥੇ ਗੱਲਾਂ ਕਰ ਜਾਣਗੇ। ਨਿਹੰਗ ਸਿੰਘ ਜੀ ਨੇ ਇਹ ਵੀ ਕਿਹਾ, ਕਹਿੰਦੇ ਪਰ ਕੋਈ ਖਾਸ ਇਹ 'ਚੋਂ ਉਪਲਬਧੀ ਦਿਖਣੀ ਨਹੀਂ, ਪਹਿਲੇ ਵੀ ਤਾਂ ਇੰਨੀ ਦੇਰ ਬੈਠੇ ਰਹੇ ਇੱਥੇ ਮੋਰਚਾ ਲਾ ਕੇ, ਕੀ ਨਿਕਲਿਆ ਉਸ ਚੋਂ? ਕਹਿੰਦੇ ਇਸ ਤਰੀਕੇ ਨਾਲ ਨਹੀਂ ਲੜਾਈ ਜਿੱਤੀ ਜਾਣੀ।
ਇਹ ਸਾਰੀਆਂ ਚੀਜ਼ਾਂ ਨਿਕਲਣ ਲਈ ਨਹੀਂ ਹੁੰਦੀਆਂ। ਸਾਡੀ ਜਥੇਬੰਦੀ 1970 ਤੋਂ ਲੜਾਈ ਲੜਦੀ ਆ। ਮੇਰੇ ਫਾਦਰ ਸਾਹਿਬ ਨੇ 1970 'ਚ ਜਥੇਬੰਦੀ ਬਣਾਈ ਸੀ ਸਾਰਿਆਂ ਤੋਂ ਪਹਿਲਾਂ। ਉਸ ਤੋਂ ਬਾਅਦ ਇਹ ਸਾਰੇ ਲੀਡਰ ਆਏ ਨੇ, ਉਸ ਤੋਂ ਬਾਅਦ ਸਾਰੇ ਇੰਡੀਆ 'ਚ ਬਣਾਈ, ਟਿਕੈਤ ਸਾਹਿਬ ਨੂੰ ਵੀ ਉਹ ਲੈ ਕੇ ਅਸੀਂ ਆਏ ਆ। ਉਦੋਂ ਤੋਂ ਲੜਾਈਆਂ ਲੜਦੇ ਆ। ਬੜਾ ਕੁਝ ਪੰਜਾਬ ਨੂੰ 15 ਦਿਨ ਗਵਰਨਰ ਘੇਰੀ ਰੱਖਿਆ ਚੰਡੀਗੜ੍ਹ, 9 ਦਿਨ ਫਿਰ ਗਵਰਨਰ ਘੇਰੀ ਰੱਖਿਆ। ਹਰੇਕ ਸਾਲ ਅਸੀਂ ਇਹ ਤਾਂ ਮੋਰਚੇ ਤੋਂ ਪਹਿਲਾਂ ਵੀ ਅਸੀਂ ਹਫਤਾ ਹਫਤਾ ਦਿੱਲੀ ਘੇਰ ਕੇ ਰੱਖੀ ਆ ਤੇ ਉਹਦੇ ਅਸੀਂ ਕੁਛ ਨਾ ਕੁਛ ਮੰਗਾਂ ਲੈ ਕੇ ਆਉਂਦੇ ਰਹੇ ਹਾਂ। ਸਾਰੀਆਂ ਚੀਜ਼ਾਂ ਕਈ ਵਾਰ ਹਾਜ਼ਰ ਨਹੀਂ ਹੁੰਦੀਆਂ, ਮਿਲਦੀਆਂ ਹੁੰਦੀਆਂ। ਲੜਾਈ ਤਾਂ ਕਿਉਂ ਮੰਗਾਂ ਵੱਧਦੀਆਂ ਜਾਂਦੀਆਂ ਨੇ ਉਹ ਲੜਾਈ, ਕਿਉਂਕਿ ਪੰਜਾਬ ਦਾ ਜਿਹੜਾ ਖੁਸ਼ਹਾਲ ਵੀ ਤਾਂ ਹੀ ਹੈ ਕਿਸਾਨ, ਜੇ ਅਸੀਂ ਲੜਾਈ ਲੜਦੇ ਹਾਂ। ਫਿਰ ਇਹ ਕਹਿੰਦੇ ਪੰਜਾਬ ਦਾ ਢਿੱਡ ਕਿਉਂ ਦੁਖਦਾ? ਕਿਉਂਕਿ ਪੰਜਾਬ ਦੇ ਸਾਨੂੰ ਪਤਾ ਲੱਗ ਜਾਂਦਾ ਪਹਿਲਾਂ। WTO ਜਿਹੜੀ ਹੁਣ ਗੱਲਾਂ ਕਰਦੇ ਆ, ਇਹ ਅੱਜ ਤੋਂ ਸਾਨੂੰ 35 ਸਾਲ ਪਹਿਲਾਂ ਪਤਾ ਸੀ। ਅਸੀਂ ਅੱਜ ਤੋਂ 35 ਸਾਲ ਪਹਿਲਾਂ ਜਰਮਨ ਦੇ ਵਿੱਚ ਜਾ ਕੇ ਇਹਦੇ ਖਿਲਾਫ ਜਿਹੜਾ ਸੰਘਰਸ਼ ਕੀਤਾ ਸੀ, 150 ਬੰਦਾ ਇੱਥੋਂ ਗਿਆ ਸੀ, ਅਸੀਂ ਜਰਮਨ ਚ ਲੈ ਗਏ, ਉੱਥੇ WTO ਖਿਲਾਫ ਅਸੀਂ ਮੋਰਚਾ ਲਾਇਆ ਸੀ। ਇਸ ਲਈ ਜਿਹੜੇ ਅਸੀਂ ਲੜਾਈ ਲੜਨ ਵਾਲੇ ਬੰਦੇ ਆ ਤੇ ਉਹ ਲੋਕਾਂ ਨੂੰ ਅਸੀਂ ਐਜੂਕੇਟ ਕਰਨਾ ਪੈਂਦਾ, ਲੋਕਾਂ ਨੂੰ ਅਸੀਂ ਐਜੂਕੇਟ ਕਰਦੇ ਆ, ਲੋਕ ਸਾਡੇ ਨਾਲ ਤੁਰਦੇ ਆ, ਲੋਕ ਸਾਡੇ ਨਾਲ ਜਾਂਦੇ ਆ, ਫਿਰ ਅਸੀਂ ਉਹ ਲੜਾਈ ਲੜਦੇ ਆ।
ਪਰ ਇੱਕ ਮਿੰਟ ਲਈ ਅੱਜ ਜਿਹੜਾ ਮੋਰਚਾ ਲੱਗਿਆ ਜਾਂ ਇੱਥੇ ਜਿਹੜੇ ਇਕੱਠ ਹੋਇਆ, ਇਹ ਕੌਮੀ ਇਨਸਾਫ ਮੋਰਚਾ ਦੇ ਝੰਡੇ ਥੱਲੇ ਹੋਇਆ। ਇਹਦੇ ਵਿੱਚ ਜਿਹੜੀਆਂ ਤੁਹਾਡੀਆਂ ਜੋ ਕਾਲ ਦਿੱਤੀ ਗਈ ਸੀ, ਇੱਕ ਤਾਂ ਦਿੱਲੀ ਜਾਣ ਦੀ ਕਾਲ ਸੀਗੀ ਵੀ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਅਰਦਾਸ ਕਰਨੀ ਹੈਗੀ ਹੈ, ਦੂਜੀ ਸੀਗੀ ਕਿ ਮੰਗ ਪੱਤਰ ਦੁਬਾਰਾ ਦਿੱਤਾ ਜਾਏ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਨਾਲ ਹੀ ਉਹਦੇ ਨਾਲ ਆਪਣੇ ਯਾਦ ਪੱਤਰ ਰਿਮਾਈਂਡਰ ਵੀ ਦਿੱਤਾ ਜਾਵੇ। ਇਹ ਦੋ ਤਿੰਨ ਗੱਲਾਂ ਸੀਗੀਆਂ। ਕੋਈ ਇਹਦੀ ਗੱਲ ਲੱਗ ਰਹੀ ਹੈ ਤੁਹਾਨੂੰ ਹੁੰਦੀ ਹੋਈ, ਅੱਗੇ ਬਣਦੀ ਹੋਈ?
ਅਸੀਂ ਕਿਹਾ ਸੀ ਵੀ ਸਾਨੂੰ ਮਿਲਾ ਦਿਓ, ਅਸੀਂ ਤਾਂ ਮੰਗ ਪੱਤਰ ਦੇਣ ਜਾਣਾ। ਸਾਨੂੰ ਹੁਣੇ ਪਤਾ ਲੱਗਿਆ ਵੀ ਕੁਝ ਬੰਦੇ ਮੰਗ ਪੱਤਰ ਲੈਣ ਸੈਂਟਰ ਦੇ ਕੁਝ ਆ ਰਹੇ ਨੇ। ਚਲੋ ਅਸੀਂ ਜਿਨ੍ਹਾਂ ਨੂੰ ਮੰਗ ਪੱਤਰ ਦੇਵਾਂਗੇ, ਕੋਈ ਅਸੀਂ ਲੜਾਈ ਤਾਂ ਲੜਨੀ ਨਹੀਂ ਹੈਗੀ ਕੋਈ ਅਸੀਂ, ਕਿਉਂਕਿ ਉਹ ਵੀ ਲੋਕ ਸਾਡੇ ਹੀ ਨੇ ਜਿਹੜੇ ਉੱਧਰ ਬੈਠੇ ਆ, ਜਿਹੜੇ ਉਹਦੇ ਸਾਡੇ ਤੇ ਉਹ ਕੁਝ ਗੋਲੀਆਂ ਚਲਾਉਣਗੇ, ਸਾਡੇ ਤੇ ਅੱਥਰੂ ਗੈਸ ਸਿੱਟਣਗੇ, ਅੱਗੇ ਸਾਡਾ ਨੁਕਸਾਨ ਹੋਇਆ ਬੰਦਿਆਂ ਦਾ। ਅਸੀਂ ਇਹਦੇ ਹੱਕ 'ਚ ਨਹੀਂ, ਅਸੀਂ ਪੂਰਨ ਸ਼ਾਂਤਮਈ ਢੰਗ ਨਾਲ ਬੈਠਣ ਵਾਲੇ ਬੰਦੇ ਆ। ਜਿੱਥੇ ਸਾਨੂੰ ਰੋਕਤਾ, ਅਸੀਂ ਉਦੋਂ ਪਹਿਲਾਂ ਹੀ ਦੂਰ ਹੀ ਹੋ ਕੇ ਬੈਠ ਗਏ ਆ। ਕੋਈ ਅਸੀਂ ਇਹੋ ਜਿਹਾ ਬੈਰੀਕੇਡ ਨਹੀਂ ਤੋੜਾਂਗੇ, ਨਾ ਅਸੀਂ ਅਮਨ ਕਾਨੂੰਨ ਦੀ ਭੰਗ ਕਰਾਂਗੇ ਤੇ ਲੋਕਾਂ ਦੇ ਕਚਹਿਰੀ 'ਚ ਤੁਹਾਡੇ ਰਾਹੀਂ, ਚੈਨਲਾਂ ਰਾਹੀਂ, ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਤੇ ਲੋਕ ਆਪੇ ਕਹਿਣਗੇ ਵੀ ਇਹ ਸਰਕਾਰ ਦਾ ਕਸੂਰ ਆ, ਸਰਕਾਰ ਦੇ ਲੋਕ ਉਲਟ ਹੋਣਗੇ।
ਤੁਹਾਨੂੰ ਲੱਗਦਾ ਵੀ ਕਿ ਸਰਕਾਰ ਸੁਣੇਗੀ? ਜਿਸ ਤਰੀਕੇ ਨਾਲ ਤਰਨ ਤਾਰਨ ਦੇ ਅੱਜ ਰਿਜ਼ਲਟ ਆਏ ਨੇ, ਉਹ ਉੱਥੇ ਨਿਕਲ ਕੇ ਆ ਗਏ ਨੇ, ਬਿਹਾਰ ਦਾ ਰਿਜ਼ਲਟ ਆ ਗਿਆ ਐਨਡੀਏ ਦਾ, ਥੋੜੇ ਕੁ ਦਿਨਾਂ ਦੇ ਬਾਅਦ ਜਿਹੜਾ ਹੈ ਇੱਥੇ ਪੰਜਾਬ ਦੇ ਵਿੱਚ ਵੀ ਚੋਣਾਂ ਹੋਣੀਆਂ, ਆਮ ਚੋਣਾਂ, ਜਨਰਲ ਇਲੈਕਸ਼ਨ ਸਿਰ ਤੇ ਨੇ। ਤੁਹਾਨੂੰ ਲੱਗਦਾ ਵੀ ਇਹ ਸਾਰੇ ਦੇ ਵਿੱਚ ਜਿੱਦਾਂ ਦੁਬਾਰਾ ਤੋਂ ਧਰਨੇ ਮੋਰਚੇ ਆਵਾਜ਼ਾਂ ਗੂੰਜਣੀਆਂ ਸ਼ੁਰੂ ਹੋਈਆਂ, ਸਰਕਾਰਾਂ ਨੂੰ ਕੋਈ ਫਰਕ ਪੈਣ ਵਾਲਾ ਹੈ?
ਉੱਥੇ ਦੇਖ ਲਿਆ ਕਿੰਨੀਆਂ ਕੁ ਵੋਟਾਂ ਪਈਆਂ ਭਾਜਪਾ ਨੂੰ, ਬੜਾ ਸੀਗਾ ਵੀ ਪਤਾ ਨਹੀਂ ਸਾਨੂੰ ਕਿੰਨੀਆਂ ਕੁ ਵੋਟਾਂ ਪੈ ਜਾਣਗੀਆਂ। ਚਲੋ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਾਨੂੰ ਵੋਟਾਂ ਦੀ ਕੋਈ ਚੱਕਰ ਨਹੀਂ, ਨਾ ਅਸੀਂ ਵੋਟਾਂ ਲੜਨੀਆਂ ਨੇ, ਅਸੀਂ ਤਾਂ ਲੋਕਾਂ ਦੀ ਲੜਾਈ ਲੜਨੀ ਆ। ਭਾਵੇਂ ਸਰਕਾਰ ਤਾਂ ਬਦਲਦੀਆਂ ਰਹਿੰਦੀਆਂ, ਭਾਵੇਂ ਭਾਜਪਾ ਆ ਜਾਵੇ, ਕਾਂਗਰਸ ਨਾਲ ਵੀ ਸਾਡੀ ਲੜਾਈ ਸੀਗੀ, ਕਾਂਗਰਸ ਨਾਲ ਵੀ ਅਸੀਂ ਲੜਾਈ ਕਰਦੇ ਸੀ। ਜਿਹੜੀ ਵੀ ਸਰਕਾਰ ਆ ਗਈ, ਭਾਵੇਂ ਪੰਜਾਬ 'ਚ ਹੁਣ ਆਪ ਵਾਲਿਆਂ ਨੇ ਬਦਲਾਅ ਲੋਕਾਂ ਨੇ ਕੀਤਾ, ਅੱਜ ਹੁਣ ਸਾਰੇ ਲੋਕ ਆਪ ਦੇ ਖਿਲਾਫ ਹੋਏ ਆ। ਭਾਵੇਂ ਚਲੋ ਇਲੈਕਸ਼ਨ ਜਿੱਤ ਗਈ, ਉਹ ਵੱਖਰੀਆਂ ਗੱਲਾਂ ਨੇ, ਜਿਹਦੀ ਸੱਤਾਧਾਰ ਹੁੰਦੀ ਆ ਉਹ ਜਿੱਤ ਜਾਂਦੀ ਹੁੰਦੀ ਆ। ਤੇ ਪਰ ਅਸੀਂ ਕਹਿੰਦੇ ਵੀ ਸਰਕਾਰਾਂ ਨੂੰ ਵੀ ਸਾਡੀ ਸਾਰ ਲੈਣੀ ਚਾਹੀਦੀ ਆ, ਸਰਕਾਰਾਂ ਨੂੰ ਸਾਡੇ ਨਾਲ ਰਲ ਕੇ ਅਗਲੀ ਰਣਨੀਤੀ ਜਿਹੜੀ ਆ, ਪੰਜਾਬ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਵੀ ਜਿਹੜੇ ਇਹਨਾਂ ਦੇ MP ਆ ਉਹ ਅੱਗੇ ਲੱਗਣ, ਜਿਹੜੇ MLA ਅੱਗੇ ਲੱਗਣ, ਉਹ ਵੀ ਸਾਡਾ ਮਸਲਾ ਸਾਡਾ ਹੱਲ ਕਰਵਾਉਣ।
ਲਖਵਿੰਦਰ ਸਿੰਘ ਲੱਖੋਵਾਲ ਸਾਡੇ ਨਾਲ ਸੀਗੇ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਲੀਡਰ ਨੇ, ਔਰ ਤੁਹਾਨੂੰ ਦੱਸ ਦਈਏ ਕਿ ਉਹ ਵੀ ਅੱਜ ਆਪਣੇ ਦਲਬਲ ਦੇ ਨਾਲ, ਆਪਣੇ ਜਥੇਬੰਦੀ ਦੇ ਆਗੂਆਂ ਤੇ ਬਾਕੀ ਦੇ ਜਿਹੜੇ ਫਾਲੋਅਰਸ ਦੇ ਉਹਨਾਂ ਦੇ ਨਾਲ ਇੱਥੇ ਆਏ ਨੇ। ਕਹਿੰਦੇ ਕਿ ਸ਼ਾਂਤਮਈ ਸਾਡਾ ਧਰਨਾ ਹੈਗਾ, ਜਿਵੇਂ ਵੀ ਹੈਗਾ ਅਸੀਂ ਇੱਥੇ ਬੈਠੇ ਹਾਂ, ਆਪਣੀ ਗੱਲ ਕਹਿ ਰਹੇ ਹਾਂ। ਕੁੰਡਾ ਜਿੰਦਾ ਖੜਕਾਉਣ ਵਾਲੀ ਹੀ ਗੱਲ ਹੁੰਦੀ ਹੈ ਸਰਕਾਰਾਂ ਦੀ। ਕਹਿੰਦੇ ਅਸੀਂ ਹਰ ਸਰਕਾਰ ਦੇ ਨਾਲ ਆਪਣੇ ਤਰੀਕੇ ਦੇ ਨਾਲ ਲੜਾਈ ਕੀਤੀ, ਸ਼ਾਂਤਮਈ ਤਰੀਕੇ ਦੇ ਨਾਲ ਲੜਾਈ ਕੀਤੀ ਔਰ ਕੁਛ ਨਾ ਕੁਛ ਮਨਵਾ ਕੇ ਵਾਪਸ ਆਏ ਹਾਂ। ਉਹਨਾਂ ਦਾ ਕਹਿਣਾ ਕਿ ਸੰਘਰਸ਼ ਹਮੇਸ਼ਾ ਲੰਬੇ ਹੁੰਦੇ ਨੇ, ਸੰਘਰਸ਼ ਕਈ ਵਾਰ ਇੱਕ ਦਿਨ 'ਚ ਨਹੀਂ ਜਿੱਤੇ ਜਾ ਸਕਦੇ ਤੇ ਇਸ ਕਰਕੇ ਬਹੁਤ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਸੰਘਰਸ਼ ਜਾਰੀ ਰਹਿੰਦੇ ਨੇ। ਅਸੀਂ ਅੰਦੋਲਨਕਾਰੀ ਹੈਗੇ ਹਾਂ ਤਾਂ ਅੰਦੋਲਨ ਸਾਡੇ ਕਰਦੇ ਰਹਾਂਗੇ, ਅੱਜ ਦੇ ਨਹੀਂ ਕਰ ਰਹੇ। ਸੰਨ 70 ਤੋਂ ਕਹਿੰਦੇ ਸਾਡੇ ਪਿਤਾ ਜੀ ਜਿਹੜੇ ਨੇ ਉਹ ਲੱਗੇ ਹੋਏ ਨੇ ਔਰ ਇੰਨੇ ਲੰਬੇ ਸੰਘਰਸ਼ ਨੇ, ਚੱਲਦੇ ਨੇ, ਕਹਿੰਦੇ ਐਦਾਂ ਹੀ ਚੱਲਦੇ ਨੇ, ਪਰ ਕੋਈ ਨਾ ਕੋਈ ਮੰਗਾਂ ਇੱਕ ਦਿਨ 'ਚ ਸਾਰੀਆਂ ਪੂਰੀਆਂ ਨਹੀਂ ਹੁੰਦੀਆਂ, ਇੱਕ ਇੱਕ ਕਰਕੇ ਜਾਂ ਕਈ ਵਾਰੀ ਦੋ ਜਾਂ ਪੰਜ ਕਰਕੇ ਵੀ ਮਨਵਾਈਆਂ ਜਾ ਸਕਦੀਆਂ, ਪਰ ਫਿਰ ਵੀ ਅਸੀਂ ਕਹਾਂਗੇ ਕਿ ਸਰਕਾਰਾਂ ਦੇ ਜਿਹੜੇ ਸੈਂਟਰ 'ਚ ਬੈਠੇ ਹੋਏ ਐਮਪੀ ਨੁਮਾਇੰਦੇ ਨੇ, ਉਹ ਘੱਟੋ ਘੱਟ ਸਾਡਾ ਮਸਲਾ ਛੇਤੀ ਹੱਲ ਕਰਵਾਉਣ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।